ਜੀ 10 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਨਰਿੰਦਰ modi ਦੇ ਪੁਤਲਾ ਫੂਕ ਪ੍ਰਦਰਸ਼ਨ ਹੋਏਗਾ। ਫਿਰ 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਕੇਂਦਰ ਸਰਕਾਰ ਵੱਲੋਂ ਜਿਹੜੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦਾ ਖਰੜਾ ਭੇਜਿਆ ਗਿਆ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਫਿਰ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ। ਤੇ ਇੱਧਰ ਸੁਪਰੀਮ ਕੋਰਟ 'ਚ ਜਿਹੜੀ ਸੁਣਵਾਈ ਆ ਉਹ ਲਗਾਤਾਰ ਚੱਲ ਰਹੀ ਹੈ, 8 ਸੁਣਵਾਈਆਂ ਹੋ ਚੁੱਕੀਆਂ, ਗੱਲ ਕਿਸੇ ਤਣ ਪੱਤਣ ਨਹੀਂ ਲੱਗੀ ਹੈ। 13 ਦਸੰਬਰ ਤੋਂ ਸੁਣਵਾਈ ਚੱਲਦੀ ਆ ਰਹੀ ਹੈ। ਹੁਣ ਅਗਲੀ ਸੁਣਵਾਈ ਤੇ ਦੇਖਦੇ ਹਾਂ ਜੀ। ਪੰਜਾਬ ਸਰਕਾਰ ਵੀ ਝਾੜਾਂ ਖਾ ਚੁੱਕੀ ਹੈ, ਉਹਨਾਂ ਦੀ ਕਮੇਟੀ ਵੀ ਆ ਚੁੱਕੀ ਹੈ, ਪਰ ਸੁਪਰੀਮ ਕੋਰਟ ਕੇਂਦਰ ਨੂੰ ਕੋਈ ਤਾੜਨਾ ਜਾਂ ਸਲਾਹ ਨਹੀਂ ਦੇ ਰਹੀ ਜਾਂ ਹੁਕਮ ਨਹੀਂ ਦੇ ਰਹੀ, ਜਿਹਦੇ ਕਾਰਨ ਇਹ ਸਥਿਤੀ ਬਣੀ ਹੋਈ ਹੈ। ਡੱਲੇਵਾਲ ਹੋਰਾਂ ਦਾ ਪਿੰਡ ਸਮੁੱਚੇ ਤੌਰ ਦੇ ਉੱਤੇ ਖਨੌਰੀ ਬਾਰਡਰ ਅੱਪੜ ਚੁੱਕਾ ਹੈ। ਪਰਿਵਾਰਕ ਜੀ ਤੇ ਕਿਸਾਨ ਆਗੂ ਲਗਾਤਾਰ ਫਿਕਰਮੰਦੀ 'ਚ ਨੇ। ਇਹ ਸਭ ਦੇ ਦਰਮਿਆਨ ਜਿਹੜੀ ਇਸ ਅੰਦੋਲਨ 'ਚ ਸ਼ੰਭੂ ਖਨੌਰੀ ਬਾਰਡਰ ਦੇ ਅੰਦੋਲਨ 'ਚ ਧਿਰਾਂ ਸ਼ਾਮਲ ਨਹੀਂ ਹੈਗੀਆਂ, ਉਹਨਾਂ ਵੱਲੋਂ ਅੱਜ ਮੋਗੇ 'ਚ ਮਹਾਂਪੰਚਾਇਤ ਕੀਤੀ ਗਈ ਹੈ। ਪਰ ਉਹ ਸਿੱਧੇ ਰੂਪ 'ਚ ਇਸ ਅੰਦੋਲਨ 'ਚ ਸ਼ਾਮਲ ਤਾਂ ਨਹੀਂ ਹੋ ਰਹੇ, ਪਰ ਉਹ ਕਹਿੰਦੇ ਕਿ ਇਹਨਾਂ ਮੁੱਦਿਆਂ ਤੇ ਸਾਡੀ ਲੜਾਈ ਵੀ ਨਾਲੋਂ ਨਾਲ ਜਾਰੀ ਹੈ।